ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya। ਅੱਜ ਕੁਝ ਕੁ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਉਮੀਦ ਆ ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ। ਤੇ ਕਹਿੰਦਾ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ। ਤੁਹਾਡੀਆਂ ਕੀਤੀਆਂ ਗਲਤੀਆਂ ਦਾ ਮੁੱਲ ਤਾਰ ਰਹੇ ਆਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ। ਕਹਿੰਦਾ, ਸਾਡੀ ਆਦਤ ਹੈ ਨੀ ਲੋਕਾਂ ਵਰਗੀ, ਸਾਡੀ ਆਦਤ ਹੈ ਨੀ ਲੋਕਾਂ ਵਰਗੀ, ਮਾਪਿਆਂ ਦੀ ਦਿੱਤੀ ਸਿੱਖਿਆ ਦਾ, ਮਾਪਿਆਂ ਦੀ ਦਿੱਤੀ ਸਿੱਖਿਆ ਦਾ ਮੁੱਲ ਤਾਰ ਰਹੇ ਆਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ, ਪਰ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ। ਅੱਗੇ ਕਹਿੰਦਾ, ਕਹਿਣ ਸਿਆਣੇ ਗੱਲਾਂ ਸੱਚੀਆਂ, ਕਹਿਣ ਸਿਆਣੇ ਗੱਲਾਂ ਸੱਚੀਆਂ, ਮਤਲਬ ਕੱਢ ਕੇ ਬੰਦਾ ਛੱਡ ਜਾਂਦੇ ਨੇ। ਇਹੋ ਜਿਹੇ ਲੋਕਾਂ ਦਾ ਅਸੀਂ ਦਿਲ ਚੋਂ ਵਰਕੇ ਪਾੜ ਰਹੇ ਹਾਂ। ਇਹੋ ਜਿਹੇ ਲੋਕਾਂ ਦੇ ਹੁਣ ਅਸੀਂ ਦਿਲ ਚੋਂ ਵਰਕੇ ਪਾੜ ਰਹੇ ਹਾਂ। ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ। ਕਹਿਣ ਨੂੰ ਜੀ ਨਹੀਂ ਕਰਦਾ, ਉਂਝ ਕਹਿਣਾ ਪੈਂਦਾ ਏ। ਕਹਿਣ ਨੂੰ ਜੀ ਨਹੀਂ ਕਰਦਾ, ਉਂਝ ਕਹਿਣਾ ਪੈਂਦਾ ਏ। ਜਿਨ੍ਹਾਂ ਦੇ ਲਈ ਜ਼ਿੰਦਗੀ ਨੂੰ ਦਾਅ ਤੇ ਲਾਉਂਦੇ ਰਹੇ, ਜਿਨ੍ਹਾਂ ਦੇ ਕਹਿਣ ਤੇ ਜ਼ਿੰਦਗੀ ਨੂੰ ਦਾਅ ਤੇ ਲਾਉਂਦੇ ਰਹੇ, ਚੰਗਾ ਟਾਈਮ ਆਉਣ ਤੇ ਭੁੱਲ ਗਏ ਰਾਜੂ ਨੂੰ। ਚੰਗਾ ਟਾਈਮ ਆਉਣ ਤੇ ਭੁੱਲ ਗਏ ਰਾਜੂ ਨੂੰ। ਅਕਲ ਆ ਗਈ, ਅਕਲ ਆ ਗਈ, ਹੋ ਗਏ ਸਿਆਣੇ ਆਪਾਂ ਵੀ। ਅਕਲ ਆ ਗਈ, ਹੋ ਗਏ ਸਿਆਣੇ ਆਪਾਂ ਵੀ। ਹੁਣ ਹੌਲੀ ਹੌਲੀ ਇਹੋ ਜਿਹੇ ਲੋਕਾਂ ਦੀ ਚਾਲ ਪਛਾਣ ਰਹੇ ਆਂ। ਲੋਕਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ, ਪਰ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ। ਦੋਸਤੋ, ਗੱਲ ਏਦਾਂ ਹੈ ਕਿ ਆਪਾਂ ਕਿਸੇ ਵਾਸਤੇ ਵੀ ਜਿੰਨਾ ਮਰਜ਼ੀ ਕਰ ਲਈਏ, ਪਰ ਇਸ ਦੁਨੀਆ ਦੇ ਉੱਪਰ ਕੋਈ ਕਿਸੇ ਦਾ ਨਹੀਂ ਕਰਦਾ ਹੈਗਾ। ਜਿੰਨਾ ਤੁਸੀਂ ਆਪਦੇ ਬੱਚਿਆਂ ਦਾ ਕਰੋਗੇ, ਆਪਦੇ ਪਰਿਵਾਰ ਦਾ ਕਰੋਗੇ, ਉਹ ਤੁਹਾਡਾ ਸਾਥ ਦੇਣਗੇ। ਰਹਿੰਦੀ ਗੱਲ, ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਹੈ ਕਿ ਆਪਦੇ ਸਕੇ ਸੰਬੰਧੀ ਵੀ ਤੁਹਾਡਾ ਮਾੜੇ ਟਾਈਮ ਤੇ ਸਾਥ ਛੱਡ ਜਾਂਦੇ ਆ। ਜਿੰਨਾ ਚਿਰ ਤੁਸੀਂ ਕਿਸੇ ਦੇ ਕੰਮ ਕਰਦੇ ਹੋ, ਤੁਹਾਡੇ ਨਾਲ ਖੜ੍ਹੇ ਆ, ਪਰ ਜਦੋਂ ਕੋਈ ਬੰਦਾ ਸ਼ਾਤਰ ਦਿਮਾਗ ਦਾ ਤੁਹਾਡੇ ਦੋਨਾਂ ਦੇ ਵਿੱਚ ਖੜ੍ਹ ਜੇ ਆਣ ਕੇ, ਤੁਹਾਡਾ ਬਹੁਤ ਨੁਕਸਾਨ ਕਰਦਾ। ਦੋਸਤੋ, ਵੀਡੀਓ ਨੂੰ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।